ਇਹ ਕਹਿ ਸਕਦਾ ਕਿ ਜੇ ਇਹ ਚੋਣ ਤੁਸੀਂ ਨਹੀਂ ਲੜ ਸਕਦੇ ਤੇ ਫਿਰ ਪੁਲਿਸ ਵਾਲਿਆਂ ਨੂੰ ਵੀ ਖੜੇ ਕਰ ਦਿੰਦੇ ਤੁਸੀਂ। ਤੁਸੀਂ ਛੱਡੋ ਪਰਾਂ, ਸਾਡੇ ਨੱਕ ਦੀ ਜੜ ਦੇ ਵਿੱਚ ਪਹਿਲਾ ਪਿੰਡ ਆ ਸਾਡਾ ਸ਼ਾਮਦੂ, ਉਸ ਪਿੰਡ ਦੇ ਵਿੱਚ ਵੜ ਕੇ ਦਿਖਾ ਲਓ ਤੁਸੀਂ। ਹਾਲਾਤ ਇਹ ਬਣੇ ਪਏ ਹੈਗੇ, ਤੁਸੀਂ ਸੜਕ ਦਾ ਹਾਲ। ਮੈਂ ਆ ਕੇ ਭਾਰਤ ਦੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸੀ ਸਾਨੂੰ। ਇਹੀ ਜਿਹੜਾ ਹਸਪੀਟਲ ਆ ਇੱਥੇ, ਇਹ ਹਸਪੀਟਲ ਜਿਸ ਨੂੰ 3 ਸਾਲ ਤੁਸੀਂ ਫਿਰ ਅਸੀਂ ਕੁੱਟ ਕੇ ਭਜਾਇਆ ਕਿ ਨਹੀਂ ਭਜਾਇਆ ਉਹਨੂੰ? ਤੁਸੀਂ ਸਾਰੀ ਦੇਖ ਹੀ ਰਹੇ ਆ ਤੁਹਾਨੂੰ ਜਿਹੜੀ ਵੀਡੀਓ ਦੀ। ਇਹ ਕਹਿ ਸਕਦਾ ਕਿ ਜੇ ਇਹ ਚੋਣ ਤੁਸੀਂ ਨਹੀਂ ਲੜ ਸਕਦੇ ਤੇ ਫਿਰ ਪੁਲਿਸ ਵਾਲਿਆਂ ਨੂੰ ਵੀ ਖੜੇ ਕਰ ਦਿੰਦੇ ਤੁਸੀਂ। ਜੇ ਵੋਟਾਂ ਹੀ ਪੁਲਿਸ ਨੇ ਮੰਗਣੀਆਂ, ਕਿਉਂਕਿ ਪਿਛਲੇ 4 ਸਾਲ 'ਚ ਇਹ ਨੀਨਾ ਮਿੱਤਲ ਇੱਕੇ ਗੱਲ ਕਹਿੰਦੀ ਆ ਵੀ ਮੈਂ ਉਹ ਕੰਮ ਕਰਾਏ ਜੀ ਜਿਹੜੇ ਪਿਛਲੇ 25 ਸਾਲ 'ਚ ਨਹੀਂ ਹੋਏ। ਮੈਨੂੰ ਇੱਕ ਕੰਮ ਤਾਂ ਗਿਣਾ ਦਿਓ ਵੀ ਤੁਸੀਂ ਵੀ ਕਿਹੜਾ ਕੰਮ ਨਹੀਂ ਹੋਇਆ ਹੈਗਾ। ਕੁਝ ਦਿਨ ਪਹਿਲਾਂ ਮੈਂ ਇੱਥੇ ਦੇਖ ਰਿਹਾ ਸੀ ਕੋਈ ਪੀਸੀ ਪਾਨ ਦੀ ਕੋਈ ਕਿਸੇ ਖਰਾਜਪੁਰ ਦੀ ਸੜਕ ਤੇ, ਲਓ ਜੀ ਇਹ ਮੈਂ ਬਣਾ ਰਹੀ ਹਾਂ 25 ਸਾਲ ਬਾਅਦ। ਬੀਬੀ ਜੀ, ਤੈਨੂੰ ਤਾਂ ਇਹ ਨਹੀਂ ਪਤਾ, ਇਹ ਸੜਕ ਜਦੋਂ ਸਰਕਾਰ ਬਣੀ 2017 ਚ, ਉਸ ਟਾਈਮ ਹੀ ਮੈਂ ਡਬਲ ਸੜਕ, ਸਿੰਗਲ ਰੋਡ ਸੀ, ਇਸ ਨੂੰ ਮੈਂ ਡਬਲ ਸੜਕ ਵਾਇਆ ਜੰਡੌਲੀ ਉੱਪਰੋਂ ਘੁਮਾ ਕੇ ਖਰਾਜਪੁਰ ਮੇਨ ਤੇ ਜਿਹੜੀ ਸਾਡੀ ਇੱਥੇ ਅੰਡਰਪਾਸ ਤੇ ਜਿਹੜਾ ਜਾਂਦਾ ਹੈਗਾ, ਉੱਥੇ ਮੈਂ ਬਣਵਾ ਕੇ ਦਿੱਤੀ ਸੀ ਇਹ। ਇਹਨੂੰ ਬੀਬੀ ਜੀ ਨੂੰ ਇਹ ਨਹੀਂ ਪਤਾ ਕਿ ਦੋ ਪਿੰਡ ਆ ਸਾਡੇ ਖਰਾਜਪੁਰ ਤੇ ਜੰਡੌਲੀ, ਦੋਵਾਂ ਦੇ ਉੱਤੇ ਪੁਲ ਜਿਹੜੇ 25 ਦਰਜੇ ਤੇ ਉਹ ਹਰਦਿਆਲ ਸਿੰਘ ਨੇ ਲਵਾ ਕੇ ਦਿੱਤੇ ਆ। ਆ ਬੈਠੇ ਆ ਇੱਥੇ, ਜੰਡੌਲੀ ਵਾਲੇ ਵੀ ਬੈਠੇ ਆ, ਖਰਾਜਪੁਰ ਵਾਲੇ ਵੀ ਬੈਠੇ, ਇਹਨਾਂ ਨੂੰ ਪੁੱਛੋ ਕਿ ਤੁਹਾਡੇ ਉੱਥੇ ਪੁਲ ਲੱਗੇ ਕਿ ਨਹੀਂ ਲੱਗੇ। ਇਹ ਹਰ ਗੱਲ ਤੇ ਕਹਿੰਦੀ ਹੈ ਕਿ ਮੈਂ ਕਰਾਇਆ। ਇਸ ਇਲਾਕੇ ਦੇ ਅੰਦਰ 9 ਪੁਲ ਬਣਾਏ ਹਰਦਿਆਲ ਸਿੰਘ ਨੇ, ਇਸ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਪੁਲਾਂ ਦੇ ਉੱਪਰ ਨੂੰ ਨਿਕਲ ਕੇ ਜਾਂਦੀ ਹੈ ਇਹ। ਤੁਸੀਂ ਛੱਡੋ ਪਰਾਂ, ਸਾਡੇ ਨੱਕ ਦੀ ਜੜ ਦੇ ਵਿੱਚ ਪਹਿਲਾ ਪਿੰਡ ਆ ਸਾਡਾ ਸ਼ਾਮਦੂ, ਉਸ ਪਿੰਡ ਦੇ ਵਿੱਚ ਵੜ ਕੇ ਦਿਖਾ ਲਓ ਤੁਸੀਂ। ਹਾਲਾਤ ਇਹ ਬਣੇ ਪਏ ਹੈਗੇ, ਤੁਸੀਂ ਸੜਕ ਦਾ ਹਾਲ। ਮੈਂ ਵੱਡੀ ਸੜਕ ਬਣਾ ਕੇ ਪੂਰੇ ਪਿੰਡ ਦੇ ਕੰਮ ਕਰਾ ਕੇ, ਪਾਣੀ ਅੰਡਰਪਾਸ ਕਰਾ ਕੇ ਸਾਰੇ ਗੇਰੇ, ਅੱਜ ਉਸ ਸੜਕਾਂ ਦੇ ਨੂੰ ਲੰਘ ਨਹੀਂ ਸਕਦੇ ਹੈਗੇ। ਤੇ ਮੈਂ ਇੱਕ ਇੱਕ ਜੇ ਕੰਮ ਗਿਣਾਵਾਂਗਾ ਬੜਾ ਟਾਈਮ ਲੱਗੇਗਾ। ਮੈਂ 100 ਹੱਥ ਰੱਸਾ ਸਿਰੇ ਤੇ ਗੰਢ, ਇੱਕੇ ਗੱਲ ਆ, ਜੇ ਕੰਮ ਅਸੀਂ ਕਰਾਏ ਸੀ ਤਾਂ ਉਸ ਕੰਮਾਂ ਦੀ ਬਦੌਲਤ ਤਾਂ ਸਾਨੂੰ ਇੱਥੇ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਨੇ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਬਲਾਕ ਸੰਮਤੀ ਰਾਜਪੁਰਾ ਨੂੰ ਇੱਕ ਨੰਬਰ ਤੇ ਲਿਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ 25 ਲੱਖ ਰੁਪਏ ਦਾ ਇਨਾਮ ਦਿੱਤਾ ਸੀ, 25 ਲੱਖ ਰੁਪਏ ਦਾ। ਇਹ ਜੇ ਕੰਮ ਹੋਏ ਸੀ, ਤਾਂ ਇਹਨਾਂ ਨੇ ਅੱਜ ਪੂਰੇ ਹਲਕੇ ਦਾ ਦੁਰਦਸ਼ਾ ਕਰਤੀ ਹੈਗੀ ਆ, ਬੇੜਾ ਗਰਕ ਕਰਤਾ ਪੂਰੇ ਇਲਾਕੇ ਦਾ। ਮੈਂ ਤੁਹਾਨੂੰ ਦੱਸਾਂ, ਇਹੀ ਸ਼ਹਿਰ ਸੀ ਜਿਸ ਸ਼ਹਿਰ ਨੂੰ ਇੱਕ ਨੰਬਰ ਤੇ ਲਿਆ ਕੇ ਅਸੀਂ 1900 ਇਹ ਨਾ 2020 ਦੇ ਵਿੱਚ ਤਾਂ ਇਹ ਸ਼ਹਿਰ ਨੂੰ 1 ਲੱਖ ਦੀ ਪਾਪੂਲੇਸ਼ਨ ਤੋਂ ਵੱਧ ਜਿਹੜੇ ਸ਼ਹਿਰ ਆ, ਪਹਿਲੇ ਨੰਬਰ ਤੇ ਲਿਆ ਕੇ ਭਾਰਤ ਦੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸੀ ਸਾਨੂੰ। ਇਹੀ ਜਿਹੜਾ ਹਸਪੀਟਲ ਆ ਇੱਥੇ, ਇਹ ਹਸਪੀਟਲ ਜਿਸ ਨੂੰ 3 ਸਾਲ ਕਾਇਆ ਕਲਪ ਦੇ ਵਿੱਚ ਇੱਥੋਂ 10-10 ਲੱਖ ਰੁਪਏ ਦਾ ਇਨਾਮ ਪੰਜਾਬ ਦਾ ਪਹਿਲੇ ਨੰਬਰ ਦਾ ਸਬ ਡਿਵੀਜ਼ਨ ਹਸਪੀਟਲ ਡਿਕਲੇਅਰ ਕਰਕੇ ਇਹ ਇਸ ਨੂੰ ਇਨਾਮ ਮਿਲਦਾ ਰਿਹਾ। ਪਰ ਅੱਜ ਹਾਲਤ ਇਹ ਆ, ਉਸੇ ਹਸਪਤਾਲ ਦੇ ਅੰਦਰ ਉਹਨਾਂ ਬੈੱਡਾਂ ਤੇ ਜਿਹੜੇ ਹਰਦਿਆਲ ਸਿੰਘ ਨੇ ਡੋਨੇਟ ਕਰੇ ਸੀ, ਅੱਜ ਕੁੱਤੇ ਬੈਠੇ ਆ। ਦੇਖ ਲਓ ਤੁਸੀਂ, ਕੁੱਤੇ ਬੈਠੇ ਆ ਇਹਨਾਂ ਬੈੱਡਾਂ ਦੇ ਉੱਤੇ। ਇਸ ਹਸਪਤਾਲ ਦੇ ਅੰਦਰ ਨਾ ਕੋਈ ਡਾਕਟਰ ਆ, ਨਾ ਕੋਈ ਉਰੇ ਕੋਈ ਹੈ। ਅੱਜ ਐਸੇ ਹਾਲਾਤ ਜਿਹੜੇ ਰਾਜਪੁਰੇ ਦੇ ਪੈਦਾ ਕੀਤੇ ਆ ਇਹ। ਮੈਂ ਇਹ ਸੋਚਦਾ ਕਿ ਆਮ ਆਦਮੀ ਪਾਰਟੀ ਨੂੰ ਤਾਂ ਵੋਟ ਮੰਗਣ ਦਾ ਹੀ ਹੱਕ ਨਹੀਂ। ਜੇ ਇਹਨਾਂ ਨੂੰ ਸਹੀ ਮਾਇਨੇ 'ਚ ਸਪੋਰਟ ਹੁੰਦੀ ਤਾਂ ਇੰਨੀ ਗੁੰਡਾਗਰਦੀ ਕਰਨ ਦੀ ਲੋੜ ਨਹੀਂ ਸੀ ਇਹਨਾਂ ਨੂੰ, ਤਾਂ ਲੋਕਾਂ ਨੇ ਇਹਨਾਂ ਨੂੰ ਹੱਥਾਂ ਤੇ ਚੱਕਣਾ ਸੀ। ਤੁਸੀਂ ਇੰਨੀ ਪੁਲਿਸ ਦੇ ਰਾਹੀਂ, ਪੁਲਿਸ ਤੰਤਰ ਦੇ ਰਾਹੀਂ, 5-4 ਮਹੀਨੇ ਦੀ ਗੱਲ ਹੈ ਇਹ ਤਾਂ। ਹੁਣ ਉਹ ਜਿਹੜਾ ਜਸਤਾਰ ਸਿੰਘ ਆ, ਗਨਮੈਨ ਦੇ ਤੇ ਉਸ ਨੂੰ ਵੀ ਤੁਰਿਆ ਫਿਰ ਤੂੰ। ਪਹਿਲਾਂ ਨਲਾਇਕੀਆਂ ਕਰਦੇ ਆ, ਹੁਣ ਗਨਮੈਨ ਲੈ ਕੇ ਤੁਰੇ ਫਿਰਦੇ ਆ ਇਹ। ਕਦੋਂ ਤੱਕ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਏਗੀ ਜੀ? ਕਦੋਂ ਤੱਕ ਇਹ ਤੁਰੇ ਫਿਰਨਗੇ? ਤਾਂ ਆਫਟਰ ਰਹਿਣਾ ਉਰੇ ਹੀ ਆ। ਪਿੰਡਾਂ ਦੇ ਵਿੱਚ ਤੁਹਾਡਾ ਭਾਈਚਾਰਾ ਇੱਕ ਦੂਜੇ ਦਾ ਬਣਿਆ ਹੋਇਆ, ਤੁਸੀਂ ਬਦਮਾਸ਼ੀ ਕਰਦੇ ਹੋ ਇਹਨਾਂ ਤੇ। ਐਡੇ ਕਿੱਡੇ ਕਿ ਤੁਸੀਂ ਗੁੰਡੇ ਪੈਦਾ ਹੋ ਗਏ ਤੁਸੀਂ। ਫਿਰ ਅਸੀਂ ਕੁੱਟ ਕੇ ਭਜਾਇਆ ਕਿ ਨਹੀਂ ਭਜਾਇਆ ਉਹਨੂੰ? ਤੁਸੀਂ ਸਾਰੀ ਦੇਖ ਹੀ ਰਹੇ ਆ ਤੁਹਾਨੂੰ ਜਿਹੜੀ ਵੀਡੀਓ ਦੀ, ਤੇ ਤੁਸੀਂ ਆਪ ਹੀ ਦੇਖਿਆ ਉੱਥੇ ਕੋਰਟ ਕੰਪਲੈਕਸ ਦੇ ਵਿੱਚ ਕਿ ਕਿੰਨਾ ਮਤਲਬ ਕਹਿੰਦਾ ਕਿਸ ਤਰੀਕੇ ਦੇ ਨਾਲ ਸਾਡੇ ਬੰਦਿਆਂ ਨੇ ਦੜਾਇਆ, ਉੱਥੋਂ ਭੱਜੇ ਆ ਫਿਰ। ਸੋ ਅਸੀਂ ਜਿਹੜੀ ਵੋਟ ਮੰਗਣੀ ਆ, ਇਹਨਾਂ ਨੇ ਤਾਂ ਬਰਬਾਦ ਕੀਤਾ ਰਾਜਪੁਰਾ। ਅਸੀਂ ਰਾਜਪੁਰੇ ਦਾ ਵਿਕਾਸ ਕਰਾਇਆ ਸੀ, ਮੈਂ ਤੁਹਾਨੂੰ ਦੱਸਾਂ। ਤੇ ਮੈਂ ਵਿਕਾਸ ਦੇ ਨਾਂ ਤੇ ਜਿਹੜੀ ਵੋਟ ਪੈਣੀ ਹੈ, ਮੈਂ ਰਾਜਪੁਰਾ ਦੇ ਸਮੁੱਚੇ ਪਿੰਡਾਂ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਰਾਜਪੁਰਾ ਨਿਵਾਸੀਓ, ਤੁਸੀਂ ਧੋਖੇ ਚ ਆਏ। ਤੁਹਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਕਿੱਥੇ ਦੀ ਰਹਿਣ ਵਾਲੀ ਹੈ ਇਹ। ਤੁਸੀਂ ਧੋਖੇ ਚ ਆ ਕੇ ਜਿਹੜਾ ਹੈ ਇਹਨਾਂ ਲੋਕਾਂ ਨੂੰ ਚੁਣ ਲਿਆ। ਅੱਜ ਕੀ ਹਾਲਾਤ ਆ ਜਿਹੜੇ ਤੁਹਾਡੇ ਹਲਕੇ ਦੇ ਬਣਾਤੇ, ਤੁਹਾਡੇ ਪਿੰਡਾਂ ਦੇ ਬਣਾਤੇ। ਜੇ ਭਾਰਤ ਸਰਕਾਰ ਤੋਂ ਕੋਈ ਜਿਹੜੀ ਫਾਈਨਾਂਸ ਕਮਿਸ਼ਨ ਦੀ ਕੋਈ ਗ੍ਰਾਂਟ ਆ ਜਾਂਦੀ ਆ, ਨਾਲ ਦੀ ਨਾਲ ਹੀ ਇਹ ਲਿਖ ਦਿੰਦੇ ਵੀ ਅਸੀਂ ਪੈਸਾ ਭੇਜਿਆ ਜੀ। ਜਿੰਨਾ ਪਿੰਡਾਂ ਦੇ ਵਿੱਚੋਂ ਪੈਸਾ ਕਢਾਇਆ ਗਿਆ, ਉਹ ਸਰਪੰਚ ਤਿਆਰ ਰਹਿਣ, ਕਿਉਂਕਿ ਜਿਹੜੀ ਡਾਕੂਮੈਂਟਰੀ ਪ੍ਰੂਫ ਆ ਕਦੇ ਖਤਮ ਨਹੀਂ ਹੁੰਦੇ।
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਦੀਆਂ ਗੱਲਾਂ ਚ ਆ ਕੇ ਬਾਅਦ ਚ ਬਸਤੇ ਤੁਹਾਨੂੰ ਚੱਕਣੇ ਪੈਣੇ ਆ, ਇਨਕੁਆਰੀਆਂ ਤੁਹਾਡੀਆਂ ਹੋਣੀਆਂ। ਇਹ ਜਿਹੜੇ ਮੈਂਬਰ ਹੁਣ ਬਣ ਰਹੇ ਆ, ਸਿਰਫ 5-7 ਮਹੀਨੇ ਦੇ ਲਈ ਆ, 8 ਮਹੀਨੇ ਦੇ ਲਈ। ਸਰਕਾਰ ਬਦਲ ਜਾਣੀ ਆ ਔਰ ਇਹਨਾਂ ਨੇ ਇੱਕ ਨੇ ਨਹੀਂ ਇਹਨਾਂ ਦੇ, ਮੈਂ ਤੁਹਾਨੂੰ ਦੱਸਾਂ, ਰਹਿਣਾ। ਜੇ ਇਹ ਗੁੰਡਾ ਕਰਨ ਦੀ ਕੋਸ਼ਿਸ਼ ਕਰਨਗੇ, ਗੁੰਡਾਗਰਦੀ, ਤਾਂ ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਮੈਂ ਤੁਹਾਨੂੰ ਦੱਸਾਂ, ਮੇਰਾ ਖੁੱਲਾ ਇਹਨਾਂ ਦਾ, ਜੇ ਇਦਾਂ ਦੇ ਕਰਦੇ ਆ, ਮੈਂ ਹਰ ਗੱਲ ਨੂੰ ਕਬੂਲਦਾ ਕਿ ਤੁਸੀਂ ਜਿੱਥੇ ਆਣਾ ਆ ਜਾਓ। ਮੈਂ ਤੁਹਾਨੂੰ ਦੱਸਾਂ, ਮੈਂ ਬੀਬੀ ਜੀ ਨੂੰ ਇੱਕ ਵੀ ਕਹਿਣਾ ਕਿ ਚੱਲ ਤੂੰ ਵੀ ਬਿਨਾਂ ਸਿਕਿਉਰਿਟੀ ਤੋਂ ਪਿੰਡ ਦੇ ਵਿੱਚ ਚੱਲ, ਮੈਂ ਵੀ ਚੱਲਦਾ, ਤੂੰ ਚੱਲ ਪ੍ਰਚਾਰ ਕਰ। ਮੈਂ ਤਾਂ ਜਾਂਦਾ ਸਿਕਿਉਰਿਟੀ ਨਾਲ ਰੱਖਦਾ ਹੀ ਨਹੀਂ। ਮੈਂ ਤਾਂ ਜਦੋਂ ਸਰਕਾਰ ਸੀ, ਮੈਂ ਤਾਂ ਨਹੀਂ ਸੀ ਰੱਖਦਾ। ਤੂੰ ਕਿੰਨੇ ਕੁ ਚਿਰ ਮਤਲਬ ਕਿ ਤੁਸੀਂ ਪੁਲਿਸ ਦੇ ਰਾਹੀਂ ਜਿਹੜੀਆਂ ਵੋਟਾਂ ਉਹ ਲੁੱਟ ਸਕਦੇ ਹੈਗੇ ਆ? ਚਾਰ ਚੋਣਾਂ ਹੋਈਆਂ ਉਰੇ, ਚਾਰੇ ਚੋਣਾਂ 'ਚ ਤੁਸੀਂ ਮੂਧੇ ਮੂੰਹ ਪਾਇਆ ਤੁਹਾਨੂੰ ਲੋਕਾਂ ਨੇ। ਲੋਕ ਨਫ਼ਰਤ ਕਰਦੇ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ, ਲੋਕ ਬਿਲਕੁਲ ਲੁੱਟ ਬਰਦਾਸ਼ਤ ਨਹੀਂ ਕਰਦੇ। ਮੂਧੇ ਮੂੰਹ ਗੇਰਿਆ ਇਹਨਾਂ ਨੂੰ ਚਾਰ ਚੋਣਾਂ 'ਚ। ਔਰ ਮੈਨੂੰ ਪੂਰਾ ਯਕੀਨ ਆ ਕਿ ਰਾਜਪੁਰੇ ਦੇ ਲੋਕ ਬੜੇ ਅੱਛੇ ਆ, ਬੜੇ ਇਮਾਨਦਾਰ ਆ। ਮੇਰਾ ਪਰਿਵਾਰ ਆ ਪੂਰਾ, ਤੇ ਮੇਰੇ ਪਰਿਵਾਰ ਤੇ ਮੈਂ ਕਿਸੇ ਨੂੰ ਆਂਚ ਨਹੀਂ ਆਉਣ ਦੇਣੀ। ਔਰ ਮੈਨੂੰ ਇੰਨਾ ਕੁ ਯਕੀਨ ਆ ਕਿ ਜੇ ਵਾਕਈ ਤੁਸੀਂ ਚਾਹੁੰਦੇ ਹੋ, ਜਿਵੇਂ ਹਰਦਿਆਲ ਸਿੰਘ ਨੇ ਪਹਿਲਾਂ ਵਿਕਾਸ ਕੀਤਾ, ਮੇਰਾ ਵਾਅਦਾ ਤੁਹਾਡੇ ਨਾਲ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੱਕ ਕਹਿਣਾ ਕਿ ਰਾਜਪੁਰੇ ਦਾ ਵਿਕਾਸ ਪਹਿਲਾਂ ਨਾਲੋਂ ਵੀ ਚਾਰ ਗੁਣਾ ਕਰਕੇ ਮੈਂ ਇਸ ਹਲਕੇ ਨੂੰ ਪੂਰੇ ਹਿੰਦੁਸਤਾਨ 'ਚ ਇੱਕ ਨਮੂਨੇ ਦਾ ਬਣਾ ਕੇ ਦਿਆਂਗਾ, ਮੈਂ ਤੁਹਾਨੂੰ ਦੱਸਾਂ। ਪਰ ਮੇਰੇ ਜਿਹੜੇ ਉਮੀਦਵਾਰ ਜਿਹੜੇ ਮੈਦਾਨ 'ਚ ਆਏ ਹੈਗੇ ਆ, ਅਸੀਂ ਤਕੜੇ ਹੋ ਕੇ ਪ੍ਰਚਾਰ ਕਰਾਂਗੇ, ਬਿਲਕੁਲ ਬੇਡਰ। ਵਾਸੀਆਂ ਨੂੰ ਵੀ ਕਹਾਂਗਾ ਕਿ ਬੇਡਰ ਬੇਖੌਫ ਹੋ ਕੇ ਤੁਸੀਂ ਜਿਹੜੀ ਵੋਟ ਆਪਣੀ ਇਸਤੇਮਾਲ ਕਰੋ ਤੇ ਤਕੜੇ ਹੋ ਕੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੀ ਤੁਸੀਂ ਵੋਟ ਆ ਉਹ ਪਾਓ। ਔਰ ਮੇਰੇ ਤੇ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਜੋ ਮੈਂ ਪਿੱਛੇ ਤੁਹਾਡੇ ਲਈ ਕੀਤਾ, ਬਾਵਜੂਦ ਕਰੋਨਾ ਦੇ, ਸਾਡੇ 2 ਸਾਲ ਕਰੋਨਾ 'ਚ ਖਰਾਬ ਹੋ ਗਏ, ਉਹਦੇ ਬਾਵਜੂਦ ਇੰਨੀਆਂ ਪ੍ਰਾਪਤੀਆਂ ਨੇ ਇਹ, ਤੇ ਏਡੇ ਏਡੇ ਜਿਹੜੇ ਕੰਮ ਜਿਹੜੇ ਕਰਾਏ ਗਏ ਇਲਾਕੇ 'ਚ, ਤਾਂ ਅੱਜ ਦੁੱਖ ਹੁੰਦਾ ਜਦੋਂ ਇਹ ਬਰਬਾਦ ਕਰਦੇ ਆ ਉਹਨਾਂ ਕੰਮਾਂ ਨੂੰ। ਸੋ ਮੈਂ ਇਹ ਯਕੀਨ ਦਿਵਾਉਣ ਦੇ ਲਈ ਅੱਜ ਤੁਹਾਨੂੰ ਸੱਦਿਆ। ਤੇ ਇੱਕ ਇਹ ਕਿ ਜੇ ਇਲਾਕੇ ਨਿਵਾਸੀਆਂ ਨੂੰ ਵੀ ਮੈਂ ਕਹਿਣਾ, ਜੇ ਆ ਕੇ ਪਿੰਡਾਂ 'ਚ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨਗੇ, ਜਿਸ ਤਰੀਕੇ ਦੇ ਨਾਲ ਜੰਡੌਲੀ ਵਾਲਿਆਂ ਨੇ ਜਵਾਬ ਦਿੱਤਾ, ਜਿਹੜਾ ਨਿਸ਼ਾਨ ਸਿੰਘ ਸਵੇਰੇ 3 ਵਜੇ ਜਦੋਂ ਸਾਡਾ ਉੱਥੇ ਕਾਬਲ ਸਿੰਘ, ਸਾਡਾ ਖਜਾਨ ਸਿੰਘ, ਉਹਦੀ ਵਾਈਫ ਜਿਹੜੀ ਗੁਰਮੀਤ ਕੌਰ ਜਿਹੜੀ ਹੈਗੀ ਹੈ ਚੋਣ ਲੜ ਰਹੀ ਸੀ, ਜਦੋਂ ਉਹਨਾਂ ਨੂੰ ਇਹ ਜਾ ਕੇ ਘਰੇ ਵੜੇ ਇਹ ਤੜਕੇ ਸਾਰ ਕਿ ਤੁਸੀਂ ਨੋਮੀਨੇਸ਼ਨ, ਮੈਂ ਧੰਨਵਾਦ ਕਰਦਾ ਪੂਰੇ ਸਮੁੱਚੇ ਨਗਰ ਦਾ ਕਿ ਉਹਨਾਂ ਨੇ ਅਨਾਉਂਸਮੈਂਟ ਕਰਾਈ ਗੁਰਦੁਆਰਾ, ਸਾਰਾ ਨਗਰ ਇਕੱਠਾ ਹੋ ਕੇ ਉਹਨਾਂ ਨੂੰ ਘੇਰਾ ਪਾ ਲਿਆ ਔਰ ਮੂੰਹ ਦੀ ਖਾਣੀ ਖਾ ਕੇ ਉਹ ਆਏ ਆ। ਉਸ ਕੇਸ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਤੇ ਉਹਨੂੰ ਹਾਈ ਕੋਰਟ ਅਸੀਂ ਲੈ ਕੇ ਜਾ ਰਹੇ ਹੈਗੇ ਆ। ਤੇ ਮੈਂ ਅਧਿਕਾਰੀਆਂ ਨੂੰ ਵੀ ਕਹਿਣੀ ਚਾਹੁੰਦਾ ਕਿ ਸਮਾਂ ਨਿਕਲ ਗਿਆ ਤੇ ਥੋੜਾ ਚਿਰ ਰਹਿ ਗਿਆ ਇਹਨਾਂ ਦਾ। ਮੈਂ ਤੁਹਾਨੂੰ ਦੱਸਾਂ, ਕਿਸੇ ਨੇ ਪੈਰ ਨਹੀਂ, ਮੈਂ ਤੁਹਾਨੂੰ ਦੱਸਾਂ, ਮੁੜ ਕੇ ਤੁਸੀਂ ਭੁਗਤਦੇ ਫਿਰੋਗੇ। ਬਿਹਤਰ ਇਹ ਆ ਕਿ ਇਹਨਾਂ ਦੀਆਂ ਗੱਲਾਂ ਚ ਨਾ ਆਓ।
ਤੇ ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ ਤੁਸੀਂ ਜਿਹੜਾ ਆਮ ਲੋਕਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਪਾਉਣ ਦਿਓ। ਤੁਹਾਨੂੰ ਦੱਸਾਂ, ਕੈਂਡੀਡੇਟ ਕੋਈ ਆਮ ਆਦਮੀ ਜਿਹੜੇ ਅਸਲੀ ਜਿਹੜੇ ਆਮ ਦੇ ਮਤਲਬ ਕਿ ਵਰਕਰ ਸੀ, ਉਹਨਾਂ ਨੂੰ ਟਿਕਟ ਹੀ ਨਹੀਂ ਦਿੱਤੇ। ਹੁਣ ਜ਼ਿਲ੍ਹਾ ਪਰਿਸ਼ਦ ਦੀ ਮੈਂ ਤੁਹਾਨੂੰ ਦੱਸਦਾ, ਜਿਸ ਬੰਦੇ ਨੂੰ ਟਿਕਟ ਦਿੱਤਾ ਉਹ ਤਾਂ ਆਮ ਆਦਮੀ ਪਾਰਟੀ ਦਾ ਬੰਦਾ ਹੀ ਨਹੀਂ ਸੀ, ਉਹ ਤਾਂ ਬੰਦਾ ਹੀ ਨਹੀਂ ਸੀ। ਪਤਾ ਨਹੀਂ ਕੀ ਇਹਨਾਂ ਨੇ ਢਾਹ ਭੰਨ ਕਰਕੇ ਉਸ ਬੰਦੇ ਨੂੰ ਟਿਕਟ ਦਿੱਤਾ। ਉਹਦੀਆਂ ਟਰਾਂਸਪੋਰਟ ਚੱਲਦੀ ਹੈ, ਬੱਸਾਂ ਚਲਾਉਂਦਾ ਹੈਗਾ। ਜਿਹੜੇ ਆਮ ਵਰਕਰ ਸੀ ਤਾਂ ਉਹਨਾਂ ਨੂੰ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂ, ਉਹ ਧੱਕੇ ਖਾਂਦੇ ਫਿਰਦੇ ਆ, ਹੁਣ ਆਜ਼ਾਦ ਚੋਣ ਲੜਦੇ ਫਿਰਦੇ ਹੈਗੇ ਆ। ਇਹ ਮਤਲਬ ਕਿ ਆਮ ਆਦਮੀ ਪਾਰਟੀ ਹੈ, ਐਸੀ ਨੀਤੀਆਂ ਨੇ ਇਹਨਾਂ ਦੀਆਂ। ਸੋ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਹੁਣ ਜਿਹੜੇ ਆ ਮੇਰੇ ਜਿਹੜੇ ਉਮੀਦਵਾਰ ਬੈਠੇ ਆ, ਆਮ ਵਰਕਰ ਆ, ਇਹ ਆਮ ਘਰਾਂ ਦੇ ਬੱਚੇ ਆ, ਇਹ ਜਿਹੜੇ ਪਾਰਟੀ ਨਾਲ ਜੁੜੇ ਆ, ਇੱਕ ਵੀ ਬੰਦਾ ਨਹੀਂ ਜਿਹੜਾ ਪਾਰਟੀ ਤੋਂ ਬਾਹਰ ਲਿਆ ਕੇ ਅਸੀਂ ਕਿਸੇ ਨੂੰ ਟਿਕਟ ਦਿੱਤੀ ਹੋਵੇ। ਤਾਂ ਇਹ ਜਿੱਥੇ ਜਿਹਨੂੰ ਲਿਆਨੇ ਆ ਬਾਹਰੋਂ ਲਿਆ ਕੇ ਖੜਾ ਕਰਤਾ, ਹੋਰ ਲਿਆ ਤਾਂ ਜਿਹੜੇ ਇਹਨਾਂ ਦੇ ਕੇਡਰਾਈਜ਼ ਜਿਹੜੇ ਬੰਦੇ ਸੀਗੇ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਕਰਤਾ। ਸੋ ਮੈਂ ਇਸ ਕਰਕੇ ਆਪ ਜੀ ਨੂੰ ਸੱਦਿਆ, ਤੁਹਾਡੇ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦਾ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਕਿ ਭਾਈ ਤਕੜੇ ਹੋ ਕੇ 14 ਦਸੰਬਰ ਨੂੰ ਕਾਂਗਰਸ ਪਾਰਟੀ ਦੇ ਅਸੀਂ ਆ ਵੀ ਰਹੇ ਹਾਂ ਤੁਹਾਡੇ ਕੋਲ ਬੇਨਤੀ ਕਰਨ ਦੇ ਲਈ। ਮੇਰੇ ਉਮੀਦਵਾਰ ਵੀ ਘਰ ਘਰ ਜਾਣਗੇ, ਪ੍ਰਚਾਰ ਕਰਨਗੇ ਇਹ ਪੂਰਾ। ਸੋ ਮੈਂ ਇਹ ਬੇਨਤੀ ਕਰਨ ਦੇ ਲਈ ਤੁਹਾਨੂੰ ਸੱਦਿਆ। ਮੈਨੂੰ ਯਕੀਨ ਆ ਕਿ ਮੇਰੀ ਕਹੀ ਹੋਈ ਗੱਲ ਤੁਸੀਂ ਹਰ ਘਰ ਦੇ ਵਿੱਚ ਤੁਸੀਂ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
Jasbir Singh, ਪਿੰਡ ਕੋਟਲਾ, ਮੈਂ ਮਿਰਜ਼ਾਪੁਰ ਜ਼ੋਨ ਤੋਂ ਲੜ ਰਿਹਾ ਸੀ।
ਕੀ ਹੋਇਆ ਸੀ ਤੁਹਾਡੇ ਨਾਲ ਉਸ ਦਿਨ?
ਜਦੋਂ ਅਸੀਂ ਅੰਦਰ ਆਪਣੀ ਫਾਈਲ ਲੈ ਕੇ ਅੰਦਰ ਗਏ ਤਾਂ ਸਾਨੂੰ ਗੇਟ ਦੇ ਉੱਤੇ ਪਹਿਲਾਂ ਤਾਂ ਗੁਰਤੇਜ ਸਿੰਘ, ਜੋ ਇਹਨਾਂ ਦਾ ਝਾੜੂ ਦਾ ਉੱਥੇ ਨੀਨਾ ਮਿੱਤਲ ਦੇ ਨਾਲ ਰਹਿੰਦਾ ਗਾ ਕੋਠੀ 'ਚ, ਉਹਦਾ ਹੱਕ ਨਹੀਂ ਸੀ ਕੋਈ ਵੀ ਸਾਨੂੰ ਚੈੱਕ ਕਰਨੇ ਦਾ ਵੀ ਤੂੰ ਕੈਂਡੀਡੇਟ ਹੈ ਜਾਂ ਨਹੀਂ ਹੈ। ਇਹ ਹੱਕ ਸੀ ਪੁਲਿਸ ਵਾਲਿਆਂ ਨੂੰ। ਉਹਨੇ ਸਾਡੇ ਫਾਈਲ ਚੈੱਕ ਕਰੀ ਤੇ ਉੱਥੋਂ ਹੀ ਉਹਨਾਂ ਨੇ ਇਸ਼ਾਰੇ ਸ਼ੁਰੂ ਕਰ ਦਿੱਤੇ ਜੀ। ਇਸ਼ਾਰੇ ਸ਼ੁਰੂ ਕਰ ਦਿੱਤੇ। ਇਸ਼ਾਰੇ ਸ਼ੁਰੂ ਕਰੇ ਤਾਂ ਅਸੀਂ ਅੰਦਰ ਚਲੇ ਗਏ ਜੀ। ਉੱਥੇ 20-22 ਮੁੰਡੇ ਇਹਨਾਂ ਨੇ ਬਾਹਰੋਂ ਬੁਲਾਏ ਹੋਏ ਜੀ। ਇਸ਼ਾਰੇ ਕਰਦੇ ਕਰਦੇ ਜਦੋਂ ਤੱਕ ਫਾਈਲ ਮੇਰੇ ਹੱਥ 'ਚ ਰਹੀ ਜੀ ਤਾਂ ਮੇਰੇ ਤੋਂ ਖੋਹੀ ਨਹੀਂ ਇਹਨਾਂ ਨੇ, ਕਿਉਂ ਮੈਂ ਆਪਣੀ ਕੱਛ 'ਚ ਪਾ ਕੇ ਰੱਖੀ ਫਾਈਲ। ਜਦੋਂ ਮੈਂ ਇਹਨਾਂ ਨੂੰ ਜਦੋਂ ਇਹਨਾਂ ਦਾ ਅਫਸਰ ਫਾਈਲ ਉਹ ਕਰਦਾ, ਚੈਕਿੰਗ ਕਰਦਾ ਗਾ, ਜਦੋਂ ਉਹਨਾਂ ਨੂੰ ਫੜਾਈ ਜੀ, ਉਹਨਾਂ ਨੇ ਚੈੱਕ ਕਰਕੇ ਜਿੱਦਾਂ ਹੀ ਇੱਦਾਂ ਫਾਈਲ ਰੱਖੀ, ਦੋ ਮੁੰਡੇ ਆਏ, ਇੱਕਦਮ ਝਪੱਟਾ ਮਾਰ ਕੇ ਲੈ ਗਏ ਜੀ। ਤੇ ਜਦੋਂ ਮੈਂ ਫਾਈਲ ਆਪਣੀ ਪਿੱਛੇ ਲੈ ਕੇ ਭੱਜਿਆ ਜੀ ਤਾਂ ਉਹਨਾਂ ਦੇ ਪੌੜੀਆਂ ਦੇ ਉੱਤੇ ਇੰਨੇ ਇੰਨੇ ਮੋਟੇ ਡੰਡੇ ਲੈ ਕੇ ਇਹਨਾਂ ਦੇ ਖੜੇ ਸੀ ਮੁੰਡੇ ਜੀ, ਜੋ ਬੁਲਾਏ ਹੋਏ ਸੀ ਬਾਹਰੋਂ ਮੁੰਡੇ। ਤਾਂ ਮੈਂ ਉੱਪਰ ਚੜ੍ਹਨ ਲੱਗਿਆ ਤਾਂ ਮੈਨੂੰ ਇੱਕ ਪੁਲਿਸ ਵਾਲੇ ਨੇ ਇਸ਼ਾਰਾ ਕਰਿਆ ਵੀ ਉੱਪਰ ਨਾ ਆਈਂ ਤੂੰ, ਤੇ ਮੈਂ ਪਿੱਛੇ ਮੋੜਤਾ ਜੀ ਉਹਨਾਂ ਨੇ। ਉਹ ਤੋਂ ਬਾਅਦ ਐਸਡੀਐਮ ਸਾਹਿਬ ਦੀ ਕੈਮਰਾ ਚੱਲ ਰਿਹਾ ਸੀ, ਲਾਈਵ ਚੱਲ ਰਿਹਾ ਸੀ ਜੀ। ਮੈਂ ਭੱਜ ਕੇ ਜਾ ਕੇ ਉੱਥੇ ਚਲੇ ਗਿਆ ਜੀ। ਉੱਥੇ ਜਾ ਕੇ ਮੈਂ ਗਿਆ, ਐਸਡੀਐਮ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਮੇਰੀ ਫਾਈਲ ਖੋਹ ਲੈ ਗਏ ਕੈਮਰੇ ਦੇ ਸਾਹਮਣੇ। ਐਸਡੀਐਮ ਸਾਹਿਬ ਨੇ ਭਰੋਸਾ ਦਵਾਇਆ, ਕੋਈ ਨਹੀਂ, ਅਸੀਂ ਤੇਰੀ ਫਾਈਲ ਵਾਪਸ ਕਰਵਾਉਂਦੇ ਆ ਜੀ। ਪਰ ਮੇਰੀ ਫਾਈਲ ਵਾਪਸ ਨਹੀਂ ਹੋਈ ਜੀ। ਉਹ ਤੋਂ ਬਾਅਦ ਐਸਐਚਓ ਆਏ ਜੀ ਤੇ ਆਪਣਾ ਦਵਿੰਦਰ ਸਿੰਘ ਆਏ ਐਸਆਈ ਜੀ।
ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਮੇਰੀ ਫਾਈਲ ਖੋਹ ਲੈ ਗਏ ਇੱਦਾਂ ਇੱਦਾਂ, ਵੀ ਮੇਰੀ ਹੈਲਪ ਕਰੋ ਜੀ, ਮੇਰੀ ਫਾਈਲ ਦਵਾਓ। ਉਹ ਉਲਟਾ ਉਹਨਾਂ ਨੇ ਮੈਨੂੰ ਇੱਕ ਕਮਰੇ 'ਚ ਬੰਦ ਕਰਤਾ ਜੀ। ਮੈਨੂੰ ਕਹਿੰਦੇ ਤੇਰਾ ਐਨਕਾਊਂਟਰ ਕਰ ਦੂੰਗੇ, ਤੇਰੇ 'ਤੇ ਪਰਚਾ ਪਾਉਂਗੇ, ਨਹੀਂ ਤਾਂ ਚੁੱਪ ਕਰਕੇ ਅੰਦਰ ਬੈਠਾ ਰਹਿ। ਅਤੇ ਮੈਂ ਦਬਿਆ ਨਹੀਂ ਜੀ ਉਹਨਾਂ ਕੋਲੋਂ, ਅਤੇ ਉਹਨਾਂ ਨੇ ਮੈਨੂੰ ਅੰਦਰੋਂ ਬੰਦ ਕਰਕੇ ਕੁੰਡਾ ਲਾ ਕੇ ਚਲੇ ਗਏ ਜੀ। ਉਹ ਤੋਂ 2 ਕੁ ਮਿੰਟ ਬਾਅਦ ਫੇਰ ਇੱਕ ਆਵਾਜ਼ ਆਈ ਬਾਹਰੋਂ, ਮੇਰੀ ਫਾਈਲ ਖੋਹ ਲਈ, ਮੇਰੀ ਫਾਈਲ ਖੋਹ ਲਈ। ਮੈਂ ਕਿਹਾ ਲੈ ਇੱਕ ਫਾਈਲ ਹੋਰ ਚਲੀ ਗਈ। ਜਦੋਂ 2 ਮਿੰਟ ਬਾਅਦ ਮੇਰੇ ਬਾਬਾ ਜੀ, ਜਿਨ੍ਹਾਂ ਨੇ ਮੇਰੀ ਬੈਕ 'ਤੇ ਫਾਈਲ ਲਾਈ ਹੋਈ ਸੀ, ਉਹ ਆ ਗਏ ਅੰਦਰ। ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਕੀ ਹੋ ਗਿਆ ਬਾਬਾ ਜੀ? ਉਹ ਕਹਿੰਦੇ ਮੇਰੀ ਵੀ ਖੋਹ ਲੈ ਗਏ। ਅਤੇ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਨੂੰ ਭਾਈ ਕੱਢੋ ਬਾਹਰ, ਵੀ ਅਸੀਂ ਫਾਈਲ ਆਪਣੀ ਜਿਹੜੀ ਹੈ ਤਿਆਰ ਕਰਕੇ ਲਿਆਂਦੇ ਹੈ। ਅਤੇ ਉਹਨਾਂ ਨੇ ਸਾਨੂੰ 3 ਵਜੇ ਤੱਕ ਬਾਹਰ ਨਹੀਂ ਕੱਢਿਆ ਜੀ। ਜਦੋਂ 3 ਵੱਜ ਗਏ ਪੂਰੇ, ਉਹ ਤੋਂ ਬਾਅਦ ਕੰਬੋਜ ਸਾਹਿਬ ਆਏ ਜੀ ਆਪਣੀ ਪੂਰੀ ਟੀਮ ਲੈ ਕੇ ਜੀ। ਉਹਨਾਂ ਨੇ ਡਰਦੇ ਮਾਰੇ ਫਿਰ ਸਾਨੂੰ ਬਾਹਰ ਕੱਢਿਆ ਜੀ।
ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਆਡੀਓ ਦੀ ਵਾਇਰਲ ਹੋਣੀ, ਉਸ ਤੋਂ ਬਾਅਦ ਘਨੌਰ ਦੀ ਵੀਡੀਓ ਵਾਇਰਲ ਹੋਣੀ ਤੇ ਇੱਕ ਰਾਜਪੁਰੇ ਦੀ ਵੀਡੀਓ ਵਾਇਰਲ ਹੋਣੀ।
ਵਾਇਰਲ ਹੋਣੀ ਜੀ, ਇਹ ਤੋਂ ਚੰਗਾ ਤਾਂ ਇਹ ਵੋਟਾਂ ਨਾ ਹੀ ਕਰਵਾਉਂਦੇ ਜੀ। ਇਹ ਤਾਂ ਇੰਨੀ ਗੁੰਡਾਗਰਦੀ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਜੀ। ਬੰਦੇ ਨੂੰ ਮੈਂ ਐਕਸ-ਮੈਨ ਇੱਕ ਆਰਮੀ ਚੋਂ, ਮੇਰੇ ਬਾਬਾ ਜੀ ਆਰਮੀ ਚੋਂ ਜੀ।
ਐਕਸ ਮਿਲਟਰੀ ਮੈਨ ਨੇ ਵੀ।
ਇੱਕ ਆਰਮੀ ਮੈਨ ਨਾਲ ਇੰਨਾ ਧੱਕਾ ਹੋ ਰਿਹਾ। ਇੱਕ ਤਾਂ ਕਰਨਲ ਬਾਠ ਵਾਲਾ ਪਹਿਲਾਂ ਹੀ ਨਹੀਂ ਮੁੱਦਾ ਇਹਨਾਂ ਤੋਂ ਸਾਂਭ ਹੋ ਰਿਹਾ, ਇਹਨਾਂ ਨੇ ਹੋਰ ਪੰਗਾ ਲੈ ਲਿਆ ਜੀ। ਤੇ ਮੈਂ ਤਾਂ ਇਹਨੂੰ ਚੰਗਾ ਨਹੀਂ ਸਮਝਦਾ ਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ? ਕਿਆ ਮੰਗ ਕਰਦੇ ਹੋ ਜਿਹੜੇ ਕਹਿੰਦੇ ਕਿ ਵੀ ਅਸੀਂ ਫੇਅਰ ਐਂਡ ਡੀਲ ਇਲੈਕਸ਼ਨ ਕਰਾ ਰਹੇ ਹਾਂ?
ਸਰਕਾਰ ਤੋਂ ਮੈਂ ਤਾਂ ਇਹੀ ਮੰਗ ਕਰਦਾ ਜੀ, ਜਿਨ੍ਹਾਂ ਦੀ ਫਾਈਲਾਂ ਖੋਹੀਆਂ ਗਈਆਂ, ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਹੈ, ਇਹ ਤਾਂ ਦੁਬਾਰੇ ਕਰਵਾਏ ਜਾਣ ਜੀ। ਮੇਰੇ ਤਾਂ ਇਹੀ ਮੰਗ ਹੈ ਜੀ।
ਤੁਸੀਂ ਮਾਨਯੋਗ ਅਦਾਲਤ ਦਾ ਵੀ ਰੁਖ ਕਰੋਗੇ?
ਹਾਂਜੀ, ਕਰਾਂਗੇ ਜੀ।
ਸਰਦਾਰ ਪ੍ਰੇਮ ਸਿੰਘ।
ਏਅਰ ਫੋਰਸ ਅਫਸਰ ਹੈ, ਰਿਟਾਇਰਡ ਸਕੁਆਡਰਨ ਲੀਡਰ ਏਅਰ ਫੋਰਸ ਤੋਂ, ਤੇ 37 ਸਾਲ ਨੌਕਰੀ ਕਰਕੇ ਮੈਂ ਰਿਟਾਇਰ ਹੋਇਆ ਸੀ। ਉਸ ਤੋਂ ਬਾਅਦ ਮੈਂ ਵਕਾਲਤ ਕਰ ਰਿਹਾ ਤੇ ਕਾਂਗਰਸ ਪਾਰਟੀ ਦਾ ਮੈਂ ਬਚਪਨ ਤੋਂ ਜੁੜਿਆ ਹੋਇਆ। ਹੁਣ ਆ ਕੇ ਆਪਣੀਆਂ ਬਲਾਕ ਸੰਮਤੀ ਦੀਆਂ ਮੈਂ ਚੋਣਾਂ ਭਰ ਰਿਹਾ ਸੀ ਤੇ ਚੋਣਾਂ ਦੇ ਜਦੋਂ ਪੇਪਰ ਕੰਪਲੀਟ ਕਰਕੇ ਅਸੀਂ ਉੱਥੇ ਗਏ, ਸਾਡੇ ਜਾਂਦਿਆਂ ਨੂੰ, ਮੇਰੇ ਜਾਂਦਿਆਂ ਨੂੰ ਸਪੈਸ਼ਲੀ ਗੇਟ ਬੰਦ ਕਰਕੇ ਸਾਨੂੰ ਬਾਹਰ ਰੋਕਤਾ। 2.5 ਘੰਟੇ ਮੈਨੂੰ ਗੇਟ ਤੇ ਰੋਕ ਰੱਖਿਆ। ਮੈਂ ਇਹ ਕਿਹਾ ਵੀ ਮੈਂ ਹਾਰਟ ਪੇਸ਼ੈਂਟ ਹਾਂ ਤੇ ਮੈਂ ਓਲਡ ਮੈਨ ਵੀ ਹਾਂ, ਮੇਰੇ ਤੇ ਖੜ੍ਹਿਆ ਨਹੀਂ ਜਾਂਦਾ, ਪਰ SHO Gursewak Singh ਆਪਣੇ ਸਦਰ ਦੇ ਆ ਜਿਹੜੇ, ਉਹ ਵੀ ਸੀਗੇ ਉੱਥੇ, ਇੱਕ ASI Nishan Singh ਹੈ, ਇਹਨਾਂ ਨੇ ਮੈਨੂੰ ਬਿਲਕੁਲ ਕੰਸੀਡਰ ਨਹੀਂ ਕਰਿਆ। ਮੈਂ ਕਿਹਾ ਵੀ ਮੈਨੂੰ ਅੰਦਰ ਵੀ ਜਾਣ ਦਿਓ, ਉੱਥੇ ਬੈਠ ਜਾਣ ਦਿਓ, ਉਹ ਵੀ ਨਹੀਂ ਕਰਿਆ ਹੈਗਾ। 2.5 ਘੰਟੇ ਤੋਂ ਬਾਅਦ ਫਿਰ ਵੀ ਮੁਸ਼ਕਿਲ ਨਾਲ ਸਰਦਾਰ ਹਰਦਿਆਲ ਸਿੰਘ ਕੰਬੋਜ ਸਾਹਿਬ ਨੇ ਜਦੋਂ ਐਫਰਟਸ ਕਰਕੇ ਗੇਟ ਖੁਲ੍ਹਾਇਆ ਤਾਂ ਗੇਟ ਦੇ ਵਿੱਚ ਸਿਰਫ ਦੋ ਬੰਦੇ ਅੰਦਰ ਲੰਘਣ ਦਿੱਤੇ। ਜਦੋਂ ਮੈਂ ਅੰਦਰ ਗਿਆ ਤਾਂ ਦੋਨਾਂ ਪਾਸੇ ਤੋਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਟਕ ਬੰਦ ਕਰ ਦਿੱਤੇ, ਮੈਂ ਫਾਟਕ ਦੇ ਵਿੱਚ ਬੰਦ ਹੋ ਗਿਆ। ਫਿਰ ਉੱਥੇ ਤੇ ਪਿੱਛੋਂ ਮੈਨੂੰ ਤਿੰਨ ਬੰਦੇ ਖਿੱਚ ਰਹੇ ਸੀਗੇ ਬਾਹਰ ਪਿਛਲੇ ਪਾਸੇ ਨੂੰ। ਤੇ ਉਦੋਂ ਫਿਰ ਇੱਕ ASI Jaswinderpal ਹੈ, ਉਹਨਾਂ ਨੇ ਮੇਰੀ ਹੈਲਪ ਕਰਕੇ ਮੈਨੂੰ ਅੰਦਰ ਜਾਣ ਦਿੱਤਾ ਤੇ ਮੈਂ ਅੰਦਰ ਚਲਾ ਗਿਆ। ਅੰਦਰ ਜਾ ਕੇ ਜਦੋਂ ਮੈਂ ਆਪਣੀ ਚੈੱਕ ਲਿਸਟ ਹੀ ਟੇਬਲ ਤੇ ਉਹ ਪਰਚੀ ਕਟਵਾ ਰਿਹਾ ਸੀ, ਉਸ ਸਮੇਂ ਮੈਂ ਜਦੋਂ ਫਾਈਲ ਆਪਣੀ ਜਾ ਕੇ ਇਸ ਤਰ੍ਹਾਂ ਉੱਥੇ ਰੱਖੀ ਤਾਂ ਇਹ ਕੁਛ ਗੁੰਡੇ ਬੰਦੇ ਆਏ, ਉਹਨਾਂ ਨੇ ਝਪਟ ਮਾਰੀ, ਕਹਿੰਦੇ ਤੂੰ ਜਸਪਾਲ ਸਿੰਘ ਦੇ ਵਿਰੁੱਧ ਚੋਣ ਲੜ ਰਿਹਾ ਹੈ, ਤੈਨੂੰ ਪਤਾ ਨਹੀਂ ਉਹ ਸਰਕਾਰ ਦਾ ਬੰਦਾ ਵੀ ਤੇਰੀ ਖੈਰ ਨਹੀਂ ਹੈ, ਵੀ ਤੂੰ ਚੋਣ ਨਹੀਂ ਬਿਲਕੁਲ ਵੀ ਲੜ ਸਕਦਾ, ਨਾ ਅਸੀਂ ਤੈਨੂੰ ਲੜਨ ਦਿਆਂਗੇ। ਠੀਕ ਹੈ ਕਿ ਮੇਰੇ ਕੋਲ ਫਾਈਲ ਖੋਹ ਲੈ ਗਏ, ਮੈਨੂੰ ਧਮਕੀ ਵੀ ਦੇ ਗਿਆ ਵੀ ਜੇ ਫਿਰ ਕੋਈ ਕੋਸ਼ਿਸ਼ ਕਰੀਏ ਤਾਂ ਤੈਨੂੰ ਫਿਰ ਆਪਣਾ ਬਹੁਤ ਭਾਰੀ ਪਏਗਾ ਇਹ ਚੀਜ਼।
ਤੁਸੀਂ ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ ਕੀਤੀ ਹੈ ਤੇ ਤੁਹਾਡੇ ਨਾਲ ਇਹੋ ਜਿਹਾ ਵਰਤਾਵ ਹੋਣਾ ਕਿਵੇਂ ਦੇਖਦੇ ਹੋ?
ਇਹ ਡਿਕਟੇਟਰਸ਼ਿਪ ਹੈ ਤਾਂ ਪ੍ਰੈਜ਼ੈਂਟ ਸਰਕਾਰ ਦੀ। ਮੈਂ ਤਾਂ ਇਸ ਤਰ੍ਹਾਂ ਮੈਂ ਯੂਨਿਟਾਂ ਨੂੰ ਕਮਾਂਡ ਕਰਦਾ ਰਿਹਾ, ਹਾਈ ਪੋਜੀਸ਼ਨ ਦੇ ਵਿੱਚ ਮੈਂ ਰਿਹਾ ਹਾਂ ਤੇ ਇਸ ਤਰ੍ਹਾਂ ਦੀ ਐਡਮਿਨਿਸਟ੍ਰੇਸ਼ਨ ਕਿਤੇ ਦੇਖੀ ਨਹੀਂ ਹੈਗੀ। ਇਹ ਤਾਂ ਜੋ ਇਹ ਚਾਹੁੰਦੇ ਉਹ ਕਰਨਾ ਚਾਹੁੰਦੇ ਆ, ਬਾਈ ਹੁੱਕ ਔਰ ਕਰੁੱਕ ਇਹ ਆਪਣਾ ਇਲੈਕਸ਼ਨ ਵਿਨ ਕਰਨਾ ਚਾਹੁੰਦੇ ਆ। ਅਦਰਵਾਈਜ਼ ਜਿਹੜੇ ਕੈਂਡੀਡੇਟ ਹੈ, ਮੈਂ ਇਹ ਕਹੂੰ ਜਿਹੜੇ ਕੈਂਡੀਡੇਟਸ ਹੈ ਐਟਲੀਸਟ ਅੱਗੇ ਤੋਂ ਵੀ ਉਹਨਾਂ ਨੂੰ ਅੰਦਰ ਬਿਠਾ ਦਿਓ ਤੁਸੀਂ ਜਾ ਕੇ, ਨਾ ਕਿ ਗੇਟ ਦੇ ਉੱਤੇ ਕੈਂਡੀਡੇਟ ਖੜਾ ਰਹੇ, ਆਮ ਪਬਲਿਕ ਨੂੰ ਨਾ ਜਾਣ ਦਿਓ। ਆਮ ਪਬਲਿਕ ਵੈਸੇ ਨਹੀਂ ਜਾਂਦੇ। ਮੋਰਓਵਰ ਜਦੋਂ ਆਮ ਪਬਲਿਕ ਸਾਡੀ ਇਜਾਜ਼ਤ ਹੋ ਸਕਦੀ ਤੇ ਇਹਨਾਂ ਦੇ ਜਸਪਾਲ ਸਿੰਘ ਤੇ ਪਿਲਖਣੀ ਪਿੰਡ ਦੇ ਹੋਰ ਦੋ ਤਿੰਨ ਬੰਦੇ ਉੱਥੇ ਬੈਠੇ ਸੀਗੇ ਜਿੱਥੇ ਮੇਰੀ ਫਾਈਲ ਖੋਹੀ ਹੈ, ਜਿਹਦੀ ਕਹਿਣ ਕਰਕੇ ਮੇਰੀ ਫਾਈਲ ਖੋਹੀ ਗਈ ਹੈ। ਇਹਦਾ ਸਰਕਾਰ ਦੀ ਧੱਕਾ ਹੈ ਫਿਰ।
ਅਖੀਰ 'ਚ ਮੰਗ ਕਿਆ ਕਰਦੇ ਹੋ ਤੇ ਸਰਕਾਰ ਨੂੰ ਡਰ ਕਿਸ ਚੀਜ਼ ਦਾ ਹੈ ਜਿਹੜੀਆਂ ਇਹ ਸਭ ਕੁਝ ਘਟਨਾਵਾਂ ਵਾਪਰ ਰਹੀਆਂ?
ਸਰਕਾਰ ਦੀ ਐਡਮਿਨਿਸਟ੍ਰੇਸ਼ਨ ਦਾ ਸਾਰੇ ਪਾਸੇ ਤੇ ਪਤਾ ਲੱਗ ਰਿਹਾ ਹੈ ਉਹ ਫੇਲ ਹੋ ਚੁੱਕੇ ਹੈ ਪ੍ਰੋਪਰ ਲੋਕਾਂ ਨੂੰ ਐਡਮਿਨਿਸਟ੍ਰੇਸ਼ਨ ਦੇਣ ਦੀ, ਲੋਕਾਂ ਦੀ ਭਲਾਈ ਕਰਨ ਦੀ, ਲੋਕਾਂ ਦੇ ਵਾਸਤੇ ਜਿਹੜੀ ਸਰਕਾਰ ਦੀ ਡਿਊਟੀ ਹੈ ਉਹਦੇ ਵਿੱਚ 1% ਵੀ ਉਹ ਐਟ ਪ੍ਰੈਜ਼ੈਂਟ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਆ। ਉਹਨਾਂ ਨੂੰ ਇਹ ਡਰ ਹੈ ਵੀ ਅਸੀਂ ਜੇ ਐਦਾਂ ਹੇਰਾਫੇਰੀ ਨਾ ਕਰੀ ਤਾਂ ਅਸੀਂ ਜਿੱਤ ਨਹੀਂ ਸਕਦੇ। ਇਹ ਸਾਰੀ ਐਫਰਟਸ ਉਹਨਾਂ ਦੀ ਇਹ ਮਤਲਬ ਇੱਕ ਬੜੀ ਘਿਨਾਉਣੀ ਹਰਕਤ ਹੈ ਜਿਹੜੀ ਇੱਕ ਸਰਕਾਰ ਦੇ ਵਿੱਚ ਹੋਣੀ ਨਹੀਂ ਚਾਹੀਦੀ।
ਤੁਹਾਡੇ ਨਾਲ ਧੱਕਾ ਹੋਇਆ।
ਤੁਰਤ ਜਿਹੜਾ ਤੁਹਾਨੂੰ ਸੁਨੇਹਾ ਜਿਹੜਾ ਲਾਇਆ, ਅੱਜ ਜਿਹੜਾ ਤੁਹਾਨੂੰ ਸੱਦਣ ਦਾ ਮਕਸਦ ਇਹ ਹੈ ਕਿ ਜੋ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਮਾਨਯੋਗ ਕੋਰਟ ਦੇ ਰਾਹੀਂ ਜਿਹੜੀਆਂ ਇਹ ਕੀਤੀਆਂ ਗਈਆਂ, ਕਿਉਂਕਿ ਸਰਕਾਰ ਨਹੀਂ ਸੀ ਚਾਹੁੰਦੀ ਕਿ ਇਹ ਜਿਹੜੀਆਂ ਚੋਣਾਂ ਉਹ ਕਰਾਈਆਂ ਜਾਣ। ਅਦਰਵਾਈਜ਼ ਇਹ ਚੋਣਾਂ 2 ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਪਰ ਸਰਕਾਰ ਨੂੰ ਡਰ ਸੀ ਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਬਹੁਤ ਜ਼ਿਆਦਾ ਦੁਖੀ ਆ ਤੇ ਸਾਨੂੰ ਸਰਕਾਰੀ ਬੰਦਿਆਂ ਨੂੰ ਕੋਈ ਸਮਰਥਨ ਨਹੀਂ ਪੰਜਾਬ ਦੇ ਵਿੱਚੋਂ ਮਿਲੇਗਾ, ਤਾਂ ਉਹ ਡਰ ਦੇ ਕਾਰਨ ਜਿਹੜੀਆਂ ਇਹ ਚੋਣਾਂ ਸੀ ਉਹ ਲਮਕਾਈਆਂ ਗਈਆਂ। ਸੋ ਤੁਸੀਂ ਇਹਦੇ ਦੇਖ ਹੀ ਲਿਆ ਕਿ ਜਦੋਂ ਹੁਣ ਚੋਣਾਂ ਜਿਹੜੀਆਂ 14 ਦਸੰਬਰ ਨੂੰ ਜਿਹੜੀਆਂ ਹੋਣ ਜਾ ਰਹੀਆਂ, ਉਹਦਾ ਤੁਸੀਂ ਦੇਖ ਹੀ ਲਿਆ ਕਿ ਇਹਨਾਂ ਚੋਣਾਂ ਦੇ ਅੰਦਰ ਜੋ ਕੁਝ ਹੋਇਆ, ਪੂਰੇ ਪੰਜਾਬ ਦੇ ਅੰਦਰ ਹੋਇਆ, ਸਾਰੇ ਥਾਂ ਤੇ ਹੋਇਆ, ਪਰ ਰਾਜਪੁਰਾ ਦੇ ਅੰਦਰ ਪਹਿਲੀ ਵਾਰੀ ਇੱਕ ਵੱਖਰੀ ਨਵੇਕਲੀ ਗੁੰਡਾਗਰਦੀ ਜਿਹੜੀ ਹੈ ਇੱਥੇ ਦੀ ਐਮਐਲਏ ਅਤੇ ਉਹਦੇ ਗੁੰਡਿਆਂ ਨੇ ਜਿਹੜੀ ਕੀਤੀ ਆ। ਹੁਣ ਤੁਸੀਂ ਵੀ ਬਹੁਤ ਜ਼ਿਆਦਾ ਉੱਥੇ ਸੀ ਉਸ ਦਿਨ, ਤੇ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਦਾ ਕਿ ਪਹਿਲੇ ਜਿਸ ਦਿਨ 1 ਤਰੀਕ ਨੂੰ ਇਹ ਜਿਹੜੀਆਂ ਨੋਮੀਨੇਸ਼ਨ ਜਿਹੜੀਆਂ ਫਾਈਲ ਸੀ ਉਹ ਹੋਣੀਆਂ, ਸਾਡੇ ਸਾਰੇ ਬੰਦਿਆਂ ਨੇ ਸਭ ਤੋਂ ਪਹਿਲਾਂ ਜਾ ਕੇ ਐਨਓਸੀ ਜਿਹੜੇ ਸੀ ਅਸੀਂ ਅਪਲਾਈ ਕੀਤੇ। ਪਰ ਹੈਰਾਨੀ ਦੀ ਗੱਲ ਇਹ ਆ ਕਿ ਸ਼ਾਮ ਤੱਕ ਬੀਡੀਓ ਗੈਰ ਹਾਜ਼ਰ ਰਿਹਾ, ਭਗੌੜਾ ਰਿਹਾ ਇੱਥੋਂ, ਅਤੇ ਕਿਸੇ ਨੂੰ ਐਨਓਸੀ ਨਹੀਂ ਦਿੱਤੀ ਗਈ। ਅਖੀਰ ਮੈਨੂੰ ਜਾਣਾ ਪਿਆ ਉੱਥੇ ਖੁਦ, ਤੇ ਬੀਡੀਓ ਉੱਥੇ ਬੈਠਾ ਆਰਾਮ ਨਾਲ ਉਦੋਂ ਚਾਹ ਪੀ ਰਿਹਾ ਸੀ, ਕੋਈ 5:30 6 ਵਜੇ ਦੇ ਗੇੜੇ। ਬੰਦੇ ਬਾਹਰ ਰੁਲਦੇ ਫਿਰਦੇ। ਤਾਂ ਅਸੀਂ ਪ੍ਰੈਸ਼ਰ ਪਾਇਆ ਬੀਡੀਓ ਦਾ, ਜਦੋਂ ਘਿਰਾਓ ਕੀਤਾ ਉਹਨੂੰ ਕਿਹਾ ਕਿ ਇਸ ਦਫ਼ਤਰ ਦਾ ਹੁਣੀ ਘਿਰਾਓ ਕਰਿਆ ਜਾਏਗਾ ਤੇ ਸਾਰੀ ਰਾਤ ਤੁਹਾਨੂੰ ਨਿਕਲਣ ਨਹੀਂ ਦਿਆਂਗੇ ਅਸੀਂ ਇੱਥੋਂ। ਫਿਰ ਜਾ ਕੇ ਜਿਹੜੇ ਸਾਡੇ ਬੰਦਿਆਂ ਨੂੰ ਐਨਓਸੀ ਜਿਹੜੀ ਉਹ ਦਿੱਤੀ। ਨਾ ਉੱਥੇ ਪੰਚਾਇਤ ਸੈਕਟਰੀ ਸੀ, ਨਾ ਉੱਥੇ ਕੋਈ ਜੇਈ ਸੀ, ਲੋਕ ਧੱਕੇ ਖਾਂਦੇ ਫਿਰਦੇ ਰਹੇ, ਜਿਹਦੀ ਕੰਪਲੇਂਟ ਅਸੀਂ ਇਲੈਕਸ਼ਨ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ, ਉਸ ਨੂੰ ਵੀ ਅਸੀਂ ਕੀਤੀ। ਇਹ ਤੋਂ ਬਾਅਦ ਫਿਰ ਨੋਮੀਨੇਸ਼ਨ ਦਾ ਜਦੋਂ ਦੌਰ ਆਇਆ, 4 ਤਰੀਕ ਜਿਹੜਾ ਲਾਸਟ ਡੇਟ ਸੀਗਾ ਨੋਮੀਨੇਸ਼ਨ ਦਾ, ਤੁਸੀਂ ਦੇਖਿਆ ਕਿ ਉਸ ਦਿਨ ਕੀ ਹਾਲਾਤ ਸੀ। ਅਸੀਂ ਸਾਡੇ ਬੰਦਿਆਂ ਨੂੰ ਲੈ ਕੇ ਸਹੀ 8:30, 9 ਦੇ 8:30 ਵਜੇ ਅਸੀਂ ਉੱਥੇ ਸਾਡੇ ਪੂਰੀ ਦੀ ਪੂਰੀ ਟੀਮ ਅਸੀਂ ਉੱਥੇ ਲੈ ਕੇ ਪਹੁੰਚ ਗਏ ਸੀ, ਕਿਉਂਕਿ ਸਾਨੂੰ ਇੱਕ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਉਹਦੀ ਪੜਤਾਲ ਦੇ ਵਾਸਤੇ ਤੁਸੀਂ ਜਲਦੀ 9 ਵਜੇ ਤੱਕ ਆਪਣੇ ਬੰਦਿਆਂ ਨੂੰ ਭੇਜ ਦਿਓ, 9:30 ਵਜੇ ਅਸੀਂ ਪੜਤਾਲ ਸ਼ੁਰੂ ਕਰਨੀ ਹੈਗੀ ਆ। ਬਾਹਰਲਾ ਗੇਟ ਪੁਲਿਸ ਨੇ ਲਾ ਲਿਆ, ਕਿਸੇ ਨੂੰ ਵੜਨ ਨਹੀਂ ਸੀ ਦਿੱਤਾ ਜਾਂਦਾ, ਤੇ ਜਿਹੜੇ ਸਰਕਾਰੀ ਪੱਖ ਦੇ ਲੋਕ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਬੈਕ ਡੋਰ ਤੇ ਐਂਟਰੀ ਕਰਾ ਕੇ ਅੰਦਰ ਭੇਜਿਆ ਗਿਆ। ਉਹਨਾਂ ਦੇ ਨਾਲ ਜਿਹੜੇ ਗੁੰਡੇ ਸੀ ਉਹ ਗਏ ਉੱਥੇ, ਅਤੇ ਉਹ ਤੁਸੀਂ ਹਾਲਾਤ ਜਿਹੜੇ ਦੇਖੇ ਆ, ਕਿੰਨਾ ਧੱਕਾ। ਮੇਰਾ ਅੱਜ ਵੀ ਜਿਹੜਾ ਇਹ ਹੱਥ ਆ ਉਹ ਦੁਖਦਾ ਰਾਤ ਸਾਰੀ ਰਾਤ, ਮੈਂ ਦੋ ਟਾਈਮ ਇਹ ਤੇ ਜਿਹੜੀ ਜੈਲ ਆ ਉਹ ਮਲਦਾ। ਤੇ ਤੁਸੀਂ ਇਹ ਦੇਖੋ ਕਿ ਜੇ ਗੇਟ ਅਸੀਂ ਡੀਸੀ ਨੂੰ ਮੈਂ ਗੱਲ ਕੀਤੀ, ਡਿਪਟੀ ਕਮਿਸ਼ਨਰ ਤੋਂ ਬਾਅਦ ਐਸਡੀਐਮ ਬਾਹਰ ਆਏ, ਉਹਨਾਂ ਨੇ ਕਿਹਾ, ਐਸਡੀਐਮ ਕਹਿ ਕੇ ਗਏ ਕਿ ਸਾਰੇ ਕੈਂਡੀਡੇਟਸ ਨੂੰ ਜਿਹੜੇ ਚੋਣ ਲੜਨ ਦੇ ਚਾਹਵਾਨ ਨੇ ਉਹਨਾਂ ਨੂੰ ਅੰਦਰ ਭੇਜ ਦਿਓ। ਪਰ ਪੁਲਿਸ ਦਾ ਇੰਨਾ ਮਾੜਾ ਰਵੱਈਆ ਸੀ ਕਿਉਂਕਿ ਬਾਰ-ਬਾਰ ਕੰਨ ਤੇ ਫੋਨ ਜਿਹੜਾ ਸੀ ਐਮਐਲਏ ਨੂੰ ਲਾਈ ਜਾਂਦੇ ਸੀ ਜੀ ਅਸੀਂ ਕੀ ਕਰੀਏ ਕੀ। ਜੋ ਹਦਾਇਤ ਸੀ ਕਿਸੇ ਚੋਣ ਕਮਿਸ਼ਨ ਦੇ ਅਧਿਕਾਰੀ ਦੀ ਨਹੀਂ, ਕਿਸੇ ਡੀਸੀ ਦੀ ਨਹੀਂ, ਕੁਛ ਨਹੀਂ, ਐਮਐਲਏ ਦੀ ਜਿਹੜੀ ਡਾਇਰੈਕਸ਼ਨ ਤੇ ਉੱਥੇ ਸਾਰਾ ਇਹ ਕੁਛ ਵਾਪਰ ਰਿਹਾ ਸੀਗਾ। 11:30 ਵੱਜ ਗਏ, 11:45 ਵਜੇ ਤੱਕ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ। ਅਸੀਂ ਧੱਕੇ ਦੇ ਨਾਲ ਜਦੋਂ ਫਿਰ ਇੱਥੇ ਐਸਡੀਐਮ ਨੇ ਆ ਕੇ ਖੁਲ੍ਹਾਏ ਤਾਂ ਤਿੰਨ ਚਾਰ ਬੰਦੇ ਐਂਟਰ ਕਰ ਸਕੇ, ਬਾਕੀ ਫੇਰ ਬਾਹਰ ਰੁਲਦੇ ਰਹੇ। ਮੈਂ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਤੋਂ ਬਾਅਦ ਜਿਹੜੇ ਅੰਦਰ ਵੀ ਚਲੇ ਗਏ ਬੰਦੇ, ਉੱਥੇ ਇਹਨਾਂ ਦੇ ਅੰਦਰ ਗੁੰਡੇ ਖੜੇ ਗਏ, ਜਿਹਦੇ ਵਿੱਚ ਦੋ ਨਾਮ ਨਿੱਜੀ ਤੌਰ ਤੇ ਮੈਂ ਜਾਣਦਾ, ਜਿਹੜਾ ਇੱਕ ਭੱਜਦਾ ਵੀ ਤੁਸੀਂ ਨਜ਼ਰ ਆਇਆ ਵਾਇਰਲ ਜਿਹੜੀ ਵੀਡੀਓ ਜਿਹੜੀ ਹੋਈ ਹੈ। ਇੱਥੇ ਜਸਤਾਰ ਸਿੰਘ ਜਿਹੜਾ ਮੌਜੂਦਾ ਸਰਪੰਚ ਆ ਉਹ ਜੰਡੌਲੀ ਪਿੰਡ ਦਾ, ਉਹ ਸਾਡੇ ਇਹ ਬੈਠੇ ਨੇ ਸਰਦਾਰ ਪ੍ਰੇਮ ਸਿੰਘ, 1939 ਦਾ ਬਰਥ ਆ ਇਹਨਾਂ ਦਾ, ਇਹੀ ਜੇ 87 year old ex army officer ਨੇ। ਇਹਨਾਂ ਦੀ ਫਾਈਲ ਲੈ ਕੇ ਉਹ ਦੌੜਿਆ ਬੰਦਾ, ਉਹ ਸਾਡੇ ਬੰਦੇ ਪਿੱਛੇ ਦੌੜੇ, ਉਹ ਦੌੜ ਗਿਆ। ਇੱਕ ਜਗਦੀਪ ਸਿੰਘ ਆ ਕੋਈ ਅਲੂਣੇ ਦਾ, ਉਹਨੇ ਗੁੰਡਾਗਰਦੀ ਕਰਕੇ ਆ ਸਾਡੇ ਬੰਦੇ ਬੈਠੇ ਆ ਇੱਥੇ, ਜਸਵੀਰ ਸਿੰਘ ਜੱਸੀ ਕੋਟਲੇ ਜ਼ੋਨ ਤੋਂ, ਉਹਦੇ ਨਾਲ ਹੋਰ ਦੋ ਤਿੰਨ ਗੁੰਡੇ, ਉਹਨਾਂ ਨੇ ਇਹਨਾਂ ਦੇ ਪੇਪਰ ਲਏ, ਇਹਨਾਂ ਦੇ ਕਵਰਿੰਗ ਦੇ ਨਾਲ ਸੀ ਜਿਹੜੇ, ਉਹਨਾਂ ਦੇ ਪੇਪਰ ਲੈ ਕੇ ਉੱਥੇ ਦੌੜ ਗਏ ਉਹ ਬੰਦੇ। ਤੇ ਇਹਨਾਂ ਨੂੰ ਪੁਲਿਸ ਨੇ ਅੰਦਰ ਉੱਥੇ ਕਮਰੇ ਦੇ ਵਿੱਚ ਬੰਦ ਕਰਤਾ। ਤੇ ਜਿਹੜਾ ਐਸਐਚਓ ਸਦਰ ਆ ਕੋਈ ਦਵਿੰਦਰ ਸਿੰਘ, ਉਹਨੇ ਇਹਨਾਂ ਨੂੰ ਥ੍ਰੈਟ ਕੀਤਾ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦਿਆਂਗਾ, ਤੁਹਾਡੇ ਤੇ ਦਾ ਐਨਕਾਊਂਟਰ ਕਰ ਦਿਆਂਗਾ। ਸ਼ਾਮ ਦੇ 3 ਵਜੇ ਤੱਕ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬੰਦੇ ਕਿੱਥੇ ਹੈਗੇ ਆ। ਇਹਨਾਂ ਨੂੰ ਅੰਦਰ ਬੰਦ ਕਰਕੇ ਰੱਖਿਆ ਗਿਆ। ਮੈਂ ਇਹ ਚਾਹੁੰਦਾ ਕਿ ਜਿਹੜਾ ਦਵਿੰਦਰ ਸਿੰਘ ਐਸਐਚਓ ਨੇ ਜਿਹੜਾ ਸਦਰ ਦਾ, ਉਹਦੇ ਤੇ ਕਿਡਨੈਪਿੰਗ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ। ਅਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਕਿ ਇਹਨਾਂ ਦੀ ਜਿਹੜੀ ਫਾਈਲ ਆ ਉਹ ਦੁਬਾਰਾ ਜਿਹੜੀ ਜਮ੍ਹਾਂ ਹੋਣੀ ਚਾਹੀਦੀ ਆ। ਇਹ ਤੋਂ ਇਲਾਵਾ ਜਿੰਨੀ ਗੁੰਡਾਗਰਦੀ ਇਹਨਾਂ ਨੇ ਕਰਨ ਦੀ ਕੋਸ਼ਿਸ਼